ਲੋਕ ਸਭਾ ਚੋਣਾਂ ਵਿੱਚ ਆਏ ਮਾੜੇ ਨਤੀਜਿਆਂ ਤੋਂ ਬਾਅਦ ਜਿੱਥੇ Punjab ਸਰਕਾਰ ਇਸ ਤਰ੍ਹਾਂ ਦੀਆਂ ਬਦਲਾਵ ਕਰ ਰਹੀ ਹੈ, ਸਖਤੀ ਦਿਖਾ ਰਹੀ ਹੈ ਤੇ ਲੋਕਾਂ ਨੂੰ ਲੁਭਾਉਣ ਦੇ ਲਈ ਵੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ Punjab ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ। ਹੁਣ ਮੈਰਿਜ ਪੈਲੇਸਾਂ ਵਿੱਚ ਵਿਆਹ ਕਰਨ ਵਾਲਿਆਂ ਨੂੰ ਸ਼ਰਾਬ ਦੀ ਵਰਤੋਂ ਕਰਨ ਲਈ ਲਾਇਸੈਂਸ ਲੈਣ ਦੀ ਲੋੜ ਨਹੀਂ ਪਏਗੀ। ਸੂਬੇ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅਤੇ ਕੈਬਨਿਟ ਮੰਤਰੀ ਅਨਿਲ ਜੋਸ਼ੀ ਵਿਚਾਲੇ ਹੋਈ ਬੈਠਕ ਵਿੱਚ ਇਹ ਫੈਸਲਾ ਲਿਆ ਗਿਆ ਹੈ, ਪਰ ਫਿਲਹਾਲ ਇਸ ਬਾਰੇ ਕੋਈ ਵੀ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ। ਕੈਬਨਿਟ ਮੰਤਰੀ ਅਨਿਲ ਜੋਸ਼ੀ ਮੁਤਾਬਿਕ ਲੋਕ ਸਭਾ ਚੋਣਾਂ ਵਿੱਚ ਆਏ ਮਾੜੇ ਨਤੀਜਿਆਂ ਤੋਂ ਬਾਅਦ ਲੋਕਾਂ ਦੀ ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੋਸ਼ੀ ਦਾ ਕਹਿਣਾ ਹੈ ਕਿ ਲੋਕਾਂ ਨੂੰ ਲਾਇਸੈਂਸ ਦੇ ਚੱਲਦਿਆਂ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਇਸ ਲਈ ਅਜਿਹੇ ਫੈਸਲੇ ਲਏ ਜਾ ਰਹੇ ਨੇ ਜਿਸ ਨਾਲ ਜਨਤਾ ਦਾ ਮੁੜ ਤੋਂ ਵਿਸ਼ਵਾਸ ਜਿੱਤਿਆ ਜਾ ਸਕੇ।
ਮੈਂ ਇਸ਼ੂ ਲੈ ਕੇ ਗਿਆ ਸੀ ਡਿਪਟੀ ਸੀਐਮ ਕੋਲ ਕੱਲ੍ਹ। ਇਸ਼ੂ ਜਿਹੜਾ ਰੇਜ਼ ਮੈਂ ਕੀਤਾ ਤੇ ਉਹਦੇ 'ਚ ਐਕਸਾਈਜ਼ ਟੈਕਸੇਸ਼ਨ ਦੇ ਆਫੀਸਰ ਈਟੀਸੀ ਸੀ, ਸੈਕਟਰੀ ਐਕਸਾਈਜ਼ ਟੈਕਸ ਟੈਕਸੇਸ਼ਨ ਵੀ ਸੀ, ਤੇ ਡਿਪਟੀ ਸੀਐਮ ਨੇ ਉਹ ਮਤਲਬ ਇਹਨੂੰ ਸਮਝਦੇ ਆ ਕਿ ਵਾਕਿਆ ਹੀ ਇਹ ਗੱਲ ਉਹਨਾਂ ਦੇ ਵੀ ਉਹਨਾਂ ਨੇ ਵੀ ਫੇਸ ਕੀਤੀ ਆ, ਉਹਨਾਂ ਦੇ ਵੀ ਸਾਹਮਣੇ ਆਈ ਆ ਕਿ ਲੋਕਾਂ ਦੇ ਉੱਤੇ ਪਰਮਿਟ ਜਿਹੜਾ ਵਾ ਉਹ ਵੀ ਹਟਾਇਆ ਜਾਊਗਾ, ਖਾਣੇ ਦੇ ਉੱਤੇ ਵੈਟ ਜਿਹੜਾ ਟੈਕਸ ਲੱਗਦਾ ਸੀ ਉਹ ਵੀ ਹਟਾਇਆ ਜਾਊਗਾ, ਤੇ ਜਿਹੜੀ ਲਿੱਕਰ ਆ ਉਹ ਵੀ Punjab ਦੇ ਵਿੱਚੋਂ ਕਿਤੋਂ ਵੀ, Punjab ਦੀ ਜਿਹੜੀ ਆ ਉਹ ਕਿਤੋਂ ਵੀ ਲੈ ਸਕਦਾ। ਉਹਦੇ ਨਾਲ ਲੋਕਾਂ ਦਾ ਸ਼ੋਸ਼ਣ ਹੋਣੋਂ ਬਚੂਗਾ ਕਿ ਜਦੋਂ ਸਰਕਲ ਦੇ ਵਿੱਚੋਂ ਕੋਈ ਖਰੀਦਦਾ ਸੀ, ਉਹ ਬਾਉਂਡ ਹੁੰਦਾ ਸੀ ਵੀ ਇੱਥੋਂ ਹੀ ਖਰੀਦਣੀ ਆ, ਜੋ ਮਰਜ਼ੀ ਰੇਟ ਜਿਹੜਾ ਠੇਕੇਦਾਰ ਲਾਉਂਦਾ ਸੀ, ਉਹਦੇ 'ਚ ਵੀ ਕਾਫੀ ਲੋਕਾਂ ਨੂੰ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ ਸੀ।